ਇਸ ਵਕਤ ਜੋ ਵੱਡੀ ਬ੍ਰੇਕਿੰਗ ਨਿਊਜ਼ ਕਹਿ ਸਕਦੇ ਹਾਂ ਕਿ ਐਮਪੀ ਸੁਸ਼ੀਲ ਕੁਮਾਰ ਰਿੰਕੂ ਇੱਥੇ ਪਹੁੰਚ ਚੁੱਕਿਆ ਤਾਂ ਉਹਨਾਂ ਦਾ ਵਿਰੋਧ ਹੋਣਾ ਵੀ ਸ਼ੁਰੂ ਹੋ ਚੁੱਕਿਆ। ਕੱਲ ਮਹਿਤਪੁਰ ਦੇ ਵਿੱਚ ਇੱਕ ਵੱਡਾ ਵਿਰੋਧ ਹੋਇਆ ਔਰ ਦੂਜੀ ਤਸਵੀਰ ਹੈ ਸਾਹਮਣੇ, ਦੋਨੇ ਧਿਰਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਸਾਨਾਂ ਦੇ ਵੱਲੋਂ ਵੀ ਨਾਅਰੇ ਕੀਤੀ ਜਾ ਰਹੀ ਹੈ ਔਰ ਦੂਜੇ ਪਾਸੇ ਐਮਪੀ ਸੁਸ਼ੀਲ ਕੁਮਾਰ ਰਿੰਕੂ ਸਾਹਮਣੇ ਖੜੇ ਹੈ ਔਰ ਕਦੇ ਆਮ ਆਦਮੀ ਪਾਰਟੀ ਦੇ, ਪਰ ਹੁਣ ਆਮ ਆਦਮੀ ਪਾਰਟੀ ਦੇ ਨਹੀਂ ਰਹੇ, ਹੁਣ ਭਾਜਪਾ ਦੇ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਸਿੱਧੀਆਂ LIVE ਤਸਵੀਰਾਂ। ਕੱਲ ਤੁਸੀਂ ਦੇਖਿਆ ਸੀ ਮਹਿਤਪੁਰ ਦੀਆਂ, ਵਿਰੋਧ ਅੱਜ ਵੀ ਹੋਇਆ, ਵਿਰੋਧ ਅੱਜ ਵੀ ਹੋਇਆ। ਤਾਂ ਤਸਵੀਰਾਂ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ, ਵਿਰੋਧ ਅੱਜ ਵੀ ਹੋਇਆ ਔਰ ਕੱਲ ਜਦੋਂ ਸੈਦੀਆ ਪੈਲਸ ਪਹੁੰਚੇ ਸੀਗੇ ਸੁਸ਼ੀਲ ਕੁਮਾਰ ਰਿੰਕੂ, ਵਿਰੋਧ ਉਦੋਂ ਵੀ ਹੋਇਆ ਸੀ। ਤੇ ਦੋਨੇ ਧਿਰਾਂ ਦੇ ਵੱਲੋਂ ਬਿਆਨਬਾਜ਼ੀ ਸ਼ੁਰੂ ਹੋ ਚੁੱਕੀ ਹੈ ਤਾਂ ਸਾਹਮਣੇ ਮਾਹੌਲ ਗਰਮ ਹੋ ਚੁੱਕਿਆ ਹੈ। ਇਹ ਸਾਹਮਣੇ ਦੇ ਦੇਖ ਸਕਦੇ ਹੋ, ਇਹ ਸਾਹਮਣੇ ਤਸਵੀਰਾਂ ਨੇ LIVE. ਤਾਂ ਮਾਹੌਲ ਗਰਮ ਹੋਇਆ ਤਾਂ ਜੋ ਪੁਲਿਸ ਪ੍ਰਸ਼ਾਸਨ ਸਮਝਾ ਰਿਹਾ ਹੈ, ਪੁਲਿਸ ਪ੍ਰਸ਼ਾਸਨ ਸਮਝਾ ਰਿਹਾ ਹੈ। ਸਾਹਮਣੇ ਤਸਵੀਰਾਂ ਐਮਪੀ ਸੁਸ਼ੀਲ ਕੁਮਾਰ ਰਿੰਕੂ ਹੈ ਤਾਂ ਗੱਲਬਾਤ ਆਪਾਂ ਕਰਦੇ ਹਾਂ। ਤਾਂ ਸਿੱਧੀਆਂ LIVE ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇੱਧਰ ਟ੍ਰੈਫਿਕ ਦਾ ਵੀ ਹਾਲਾਤ ਦੇਖ ਲਓ ਕਿ ਵੱਡਾ ਜਾਮ ਲੱਗ ਚੁੱਕਿਆ, ਇੱਧਰ ਵੀ ਇੱਧਰ ਵੀ ਵੱਡਾ ਜਾਮ ਲੱਗ ਚੁੱਕਿਆ। ਤਸਵੀਰਾਂ ਨੇ ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਸੁਸ਼ੀਲ ਕੁਮਾਰ ਰਿੰਕੂ ਰਿੰਕੂ ਸੁਸ਼ੀਲ ਕੁਮਾਰ ਰਿੰਕੂ ਨੇ ਤਾਂ ਮਨੀਸ਼ ਧੀਰ ਜੀ ਨੇ। ਹਾਂਜੀ ਸਰ, ਸਰ ਇੱਕ ਪਾਸੇ ਸੁਸ਼ੀਲ ਕੁਮਾਰ ਰਿੰਕੂ ਤੁਹਾਡੇ ਨਾਲ ਖੜੇ ਆ, ਭਾਜਪਾ ਲੋਕਾਂ ਦੇ ਆਮ ਆਦਮੀ ਸੀ ਪਰ ਨਹੀਂ, ਹੁਣ ਤੁਹਾਡੇ ਹੋ ਚੁੱਕੇ ਆ ਤੇ ਤੁਹਾਡੇ ਹੀ ਕਵਾਂਗੇ, ਤੇ ਦੂਜੇ ਪਾਸੇ ਉਧਰ ਵਿਰੋਧ ਵੀ ਹੋ ਰਿਹਾ, ਕੀ ਕਹਿਣਾ ਚਾਹੋਗੇ?
ਇਹ ਕੋਈ ਵਿਰੋਧ ਨਹੀਂ, ਜੇ ਗੱਲ ਕਰਨੀ ਹੈ ਤਾਂ ਸ਼ਾਂਤਮਈ ਤਰੀਕੇ ਨਾਲ ਗੱਲ ਕਰਾਂਗੇ, ਸੁਣਾਂਗੇ ਵੀ ਤੇ ਗੱਲਾਂ ਵੀ ਕਰਾਂਗੇ, ਪਰ ਜੇ ਨਾਅਰੇਬੰਦੀ ਕਰਨੀ ਹੈ ਤਾਂ ਫਿਰ ਕਿੱਦਾਂ ਗੱਲ ਹੋਊਗੀ, ਤੁਸੀਂ ਦੱਸੋ?
ਅਸੀਂ ਵੀ ਚਾਹੁੰਦੇ ਕਿ ਸ਼ਾਂਤਮਈ ਗੱਲ ਹੋਣੀ ਚਾਹੀਦੀ ਹੈ, ਕੋਈ ਵੀ ਗੱਲ ਤਾਂ ਟੇਬਲ ਤੇ ਆ ਕੇ ਨਿਬੜਦੀ ਹੈ, ਪਰ ਅਜਿਹਾ ਕਿਉਂ ਹੋ ਰਿਹਾ? ਕੱਲ ਵੀ ਇਦਾਂ ਦਾ ਹੋਇਆ ਤੇ ਅੱਜ ਵੀ ਹੋਇਆ।
ਭਾਈ ਦੇਖੋ, ਅਸੀਂ ਕੱਲ ਵੀ ਸ਼ਾਂਤਮਈ ਤਰੀਕੇ ਨਾਲ ਗੱਲ ਕਰਨ ਨੂੰ ਤਿਆਰ ਸੀ, ਸਾਡੀ ਸਾਰੀ ਸਰਕਾਰ, ਸਮੁੱਚੀ ਟੀਮ ਸਾਰੀ ਸ਼ਾਂਤਮਈ ਤਰੀਕੇ ਨਾਲ ਗੱਲ ਕਰਨ ਨੂੰ ਤਿਆਰ ਆ ਔਰ ਅਸੀਂ ਬਹਿ ਕੇ ਬੈਂਚ ਤੇ ਸ਼ਾਂਤੀ ਨਾਲ ਗੱਲ ਕਰਨ ਨੂੰ ਤਿਆਰ ਆ। ਨਾਅਰੇਬਾਜ਼ੀ 'ਚ ਕੁਝ ਨਹੀਂ ਰੱਖਿਆ, ਗੱਲ ਕਰੋ, ਗੱਲ ਸੁਣੋ ਵੀ ਤੇ ਸ਼ਾਂਤੀ ਨਾਲ ਹੀ ਗੱਲ ਕਰ ਹੋਣੀ ਹੈ।
ਬੜੀ ਬੜੀ ਮੰਦਭਾਗੀ ਗੱਲ ਹੈ ਕਿ ਅੱਜ ਅਸੀਂ ਸਾਰੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਪਾਵਨ ਔਰ ਪਵਿੱਤਰ ਪ੍ਰਤਿਮਾ ਦੇ ਉੱਤੇ ਨਮਨ ਕਰਨ ਦੇ ਲਈ ਆਏ ਆ। ਇੱਥੇ ਕੋਈ ਪੋਲੀਟੀਕਲ ਜਲਸਾ ਨਹੀਂ ਹੋ ਰਿਹਾ, ਪਰ ਅੱਜ ਆ ਜਿਹੜੇ ਇੱਥੇ ਕਿਸਾਨਾਂ ਦੇ ਰੂਪ ਦੇ ਵਿੱਚ ਕੁਝ ਗੁੰਡੇ ਆਏ ਆ, ਅੱਜ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਸ਼ਰਧਾਂਜਲੀ ਦੇਣ ਤੋਂ ਰੋਕਿਆ ਜਾ ਰਿਹਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਗੁੰਡਿਆਂ ਨੂੰ, ਮੈਂ ਪੁੱਛਣਾ ਚਾਹੁੰਦਾ ਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ ਉਹਨਾਂ ਨੂੰ ਨਮਨ ਕਰਨਾ ਹਰ ਇੱਕ ਦਾ ਜਿਹੜਾ ਮੌਲਿਕ ਅਧਿਕਾਰ ਹੈ। ਅੱਜ ਮੈਂ ਇਸ ਗੱਲ ਨੂੰ ਕੰਟੈਂਪਟ ਕਰਦਾ, ਨਮਨ ਕਰਨ ਦੇ ਲਈ ਰੋਕ ਰਹੇ ਆ, ਮੁਰਦਾ ਲਗਾ ਰਹੇ ਆ। ਇਹ ਪੂਰੇ ਦਲਿਤ ਭਾਈਚਾਰੇ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ, ਇਹ ਕਿਸਾਨ ਨਹੀਂ, ਅੱਜ ਦਲਿਤਾਂ ਦਾ ਅਪਮਾਨ ਕਰਨ ਦੇ ਲਈ ਅੱਜ ਇੱਥੇ ਆਏ ਆ। ਸਮੁੱਚਾ ਦਲਿਤ ਸਮਾਜ ਹੈ ਜਿਹੜਾ ਅੱਜ ਕਿਸਾਨਾਂ ਦਾ ਜਿਹੜਾ ਬਾਈਕਾਟ ਕਰਦਾ, ਜਿਹੜੇ ਦਲਿਤਾਂ ਨੂੰ ਨਮਨ ਕਰਨ ਵਾਲਿਆਂ ਨੂੰ ਅੱਜ ਇੱਥੇ ਰੋਕ ਰਹੇ ਆ।
ਰਿੰਕੂ ਜੀ, ਲੱਗਦਾ ਨਹੀਂ ਲਗਾਤਾਰ ਜਿਹੜਾ ਬੀਜੇਪੀ ਦਾ ਹੀ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈਗਾ?
ਅੱਜ ਬੀਜੇਪੀ ਦਾ ਵਿਰੋਧ ਕਰਨ ਨਹੀਂ ਆਏ, ਅੱਜ ਭੀਮ ਰਾਓ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਦੇ ਉੱਤੇ ਅਸੀਂ ਨਮਨ ਕਰਨ ਦੇ ਲਈ ਆਏ ਆ।
ਭੀਮ ਰਾਓ ਅੰਬੇਦਕਰ ਜੀ।
ਅੱਜ ਇਹ ਉਹਦਾ ਵਿਰੋਧ ਕਰਨ ਦੇ ਲਈ ਆਏ ਆ। ਜਿੱਥੇ ਪੋਲੀਟੀਕਲ ਰੈਲੀ ਕਰਾਂਗੇ ਉੱਥੇ ਆ ਕੇ ਵਿਰੋਧ ਕਰ ਲੈਣ, ਜੋ ਇਹਨਾਂ ਨੇ ਕਰਨਾ ਕਰ ਲੈਣ, ਸਾਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈ।
ਤੁਸੀਂ ਦਲਿਤ
ਪਰ ਅੱਜ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਭੀਮ ਸਾਹਿਬ ਅੰਬੇਦਕਰ ਸਾਹਿਬ ਦੀ ਪ੍ਰਤਿਮਾ ਤੇ ਸਾਨੂੰ ਨਮਨ ਕਰਨ ਲਈ ਰੋਕਿਆ, ਮੈਂ ਸਮੁੱਚੇ ਦਲਿਤ ਭਾਈਚਾਰੇ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਉਹ ਕਿਸਾਨ ਹੈ ਜਿਹੜੇ ਦਲਿਤਾਂ ਦੇ ਵਿਰੋਧੀ ਹੈ ਔਰ ਇਹਨਾਂ ਦਾ ਹਿਸਾਬ ਹੈ ਮੇਰੇ ਦਲਿਤ ਲੋਕ ਹੈ ਜਿਹੜੇ ਖੁਦ ਕਰਨਗੇ।
ਸਰ ਤੁਸੀਂ ਦਲਿਤਾਂ ਦਾ ਨਾਮ, ਦਲਿਤ ਦਾ ਸਰ ਤੁਸੀਂ ਨਾਮ ਲਿਆ। ਹੈਲੋ ਸਰ, ਸਰ ਸਰ ਤਾਂ ਸ਼ਾਇਦ ਉਹਨਾਂ ਨੇ ਗੱਲ ਨਹੀਂ ਸੁਣੀ ਹੈ, ਪਰ ਦੂਜੇ ਪਾਸੇ ਜੋ ਕਿਸਾਨ ਸੀ ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਿੱਧੇ ਰੂਪ ਦੇ ਵਿੱਚ ਕਹਿ ਦਿੱਤਾ ਕਿ ਗੁੰਡੇ ਹੈ ਔਰ ਗੁੰਡੇ ਕਹਿੰਦੇ ਕਿ ਕੁਛ ਆਇਆ, ਉਹ ਗੁੰਡਿਆਂ ਦੀ ਗੱਲ ਕੀਤੀ ਹੈ। ਪਰ ਦੂਜੇ ਪਾਸੇ ਕਿਸਾਨ ਕੀ ਕਹਿੰਦੇ ਇਸ ਬਾਰੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਇਹ ਕਿਸਾਨ ਖੜੇ ਨੇ, ਇਹ ਕਿਸਾਨ ਸਾਰੇ ਖੜੇ ਨੇ। ਇਹ ਆਲ ਇੰਡੀਆ ਕਿਸਾਨ, ਮੈਂ ਦੱਸ ਦਵਾਂ ਕਿ ਇਹ ਝੰਡਾ ਆਲ ਇੰਡੀਆ ਕਿਸਾਨ ਸਭਾ ਲਾ ਲਓ ਉਹਨਾਂ ਦਾ ਵਾ। ਤਾਂ ਤੁਸੀਂ ਕਿਹੜੇ ਕਿਹੜੇ ਜਥੇਬੰਦੀ? ਹਾਂਜੀ, ਕਿਹੜੇ ਜਥੇਬੰਦੀ ਹੈ ਜੀ?
ਰਾਜੋ ਵਾਲੀ।
ਇਹ ਰਾਜੇਵਾਲ ਜਥੇਬੰਦੀ ਹੈ ਤੇ ਇੱਧਰ ਸਾਰੇ ਕਿਸਾਨ ਖੜੇ ਆ। ਇਹ ਕਿਸਾਨ ਇੱਕ ਉਹ ਕਿਸਾਨ ਹੈ ਜਿਹੜੇ ਦਿੱਲੀ ਦੇ ਬਾਰਡਰਾਂ ਦੇ ਉੱਪਰ ਡਟੇ ਰਹੇ ਸੀ, ਪਰ ਇਹਨਾਂ ਕਿਸਾਨਾਂ ਨੂੰ ਜੇਕਰ ਕੋਈ ਗੁੰਡੇ ਕਹੇ ਤਾਂ ਇੱਕ ਸ਼ਰਮਨਾਕ ਗੱਲ ਹੈ, ਜੋ ਅਸੀਂ ਵੀ ਇਸ ਚੀਜ਼ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ, ਗੱਲਬਾਤ ਵੀ ਕਰਦੇ ਹਾਂ ਅੱਗੇ ਜਾ ਕੇ। ਕਿਸਾਨ ਹੋਰ ਵੀ ਨੇ ਤਾਂ ਕਿਸਾਨ।
ਗੱਲਾਂ ਕਰਦੇ ਇਹ।
ਆਪਣੀ ਇਕੱਲੀ ਪਰਸਨਲ ਗੱਲ ਨਾ ਕਰੋ, ਤੁਹਾਡੀ ਬਾਤ ਕਰ ਲਾਂਗੇ।
ਹਾਂਜੀ ਮੈਡਮ, ਕੀ ਕੀ ਕਹਿਣਾ ਚਾਹੋਗੇ?
ਕੋਈ ਪਰਸਨਲ ਗੱਲ ਨਹੀਂ ਆਪਾਂ ਕਰਨੀ।
ਤੁਸੀਂ ਵੀ ਅੱਜ ਝੰਡਾ ਲੈ ਕੇ ਆਏ ਹੋ
ਦੇਖੋ ਜੀ, ਇਹ ਪਾਰਟੀ ਜਿਹੜੀ ਬੀਜੇਪੀ ਪਾਰਟੀ ਹੈ, ਸਿੱਖਾਂ ਦੀ ਵਿਰੋਧੀ ਪਾਰਟੀ ਆ। ਸਿੱਖ ਚਿਹਰੇ ਜਿਹੜੇ ਸਿੱਖ ਚਿਹਰਿਆਂ ਦੇ ਵਿਰੋਧੀ ਪਾਰਟੀ ਆ, ਦਲਿਤਾਂ ਦੀ ਵਿਰੋਧੀ ਪਾਰਟੀ ਆ।
ਮੈਡਮ, ਤੁਸੀਂ ਤੁਸੀਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਤੁਸੀਂ ਅੱਜ ਕਿਸਾਨਾਂ ਦੇ ਨਾਲ ਖੜੇ ਹੋ, ਅਸੀਂ ਵੀ ਕਿਸਾਨ ਹਾਂ, ਪਰ ਤੁਸੀਂ ਵੀ ਬੀਜੇਪੀ ਦੇ ਵਿੱਚ ਡੇਢ ਦੋ ਸੌ ਸਾਲ ਗੁਜ਼ਾਰਿਆ, ਕਿ ਉਦੋਂ ਤੁਹਾਨੂੰ ਨਹੀਂ ਕਿਸ ਗੱਲ ਦਾ ਪਤਾ ਸੀਗਾ? ਤੁਸੀਂ ਪਾਰਟੀ ਛੱਡੀ ਕਿਉਂ ਸੀਗੀ ਤੁਸੀਂ
ਉਹ ਮੇਰੀ ਉਹ ਮੇਰੀ ਉਹ ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਸੀ ਜਿਹੜੀ ਮੈਂ ਅੱਜ ਸਵੀਕਾਰ ਲਈ ਆ, ਤੇ ਮੈਂ ਗੁਰੂ ਸਾਹਿਬ ਅੱਗੇ ਜਾ ਕੇ ਉਸ ਚੀਜ਼ ਦੀ ਮਾਫੀਨਾਮਾ ਮੰਗ ਲਿਆ ਆ।
ਉਦੋਂ? ਮੈਡਮ ਉਹ ਤਾਂ ਦੱਸੋ, ਉਦੋਂ ਵੀ ਸੱਤ ਸੌ ਕਿਸਾਨ ਸ਼ਹੀਦ ਹੋਏ ਸੀ, ਪਰ ਤੁਸੀਂ ਬੀਜੇਪੀ 'ਚ ਕਿਉਂ ਗਏ ਸੀ?
ਬਿਲਕੁਲ ਬਿਲਕੁਲ,
ਤੁਸੀਂ ਇਹ ਦੱਸੋ। ਤੁਸੀਂ ਤੁਹਾਡੀ ਗਲਤੀ ਨਹੀਂ ਸੀ, ਇੱਕ ਬਹੁਤ ਵੱਡੀ ਗਲਤੀ ਸੀ ਉਹ।
ਉਹ ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਸੀ।
ਤੁਸੀਂ ਤੁਸੀਂ ਭੱਜ ਤੁਸੀਂ ਦੇਖੋ ਮੋਦੀ ਨੂੰ, ਮੈਡਮ ਮੋਦੀ ਨੂੰ ਲੋਕ, ਨਰਿੰਦਰ ਮੋਦੀ ਨੂੰ ਲੋਕ ਕਹਿੰਦੇ ਆ ਕਿ ਇਹ ਸੱਤ ਸੌ ਕਿਸਾਨ ਖਾ ਗਿਆ।
ਮੇਰੀ ਮੈਂ ਮੈਂ ਖੁਦ ਮੈਂ ਖੁਦ ਇਸ ਚੀਜ਼ ਨੂੰ ਸਵੀਕਾਰ ਕਰਦੀ ਕਿ
ਤੁਸੀਂ ਉਸ ਪਾਰਟੀ ਦਾ ਹਿੱਸਾ ਸੀ, ਪਰ ਤੁਹਾਨੂੰ ਲੋਕ ਕੀ ਕਹਿੰਦੇ ਤੁਸੀਂ ਦੱਸੋ?
ਮੈਂ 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 ਗੁਨਾਹਗਾਰ ਹਾਂ ਉਸ ਚੀਜ਼ ਦੀ, ਮੈਂ ਗੁਨਾਹਗਾਰ, ਮੈਂ ਇਹਨਾਂ ਦਾ ਸਾਥ ਦਿੱਤਾ ਉਸ ਟਾਈਮ ਤੇ।
ਤੁਸੀਂ ਮਾਫੀ ਮੰਗਦੇ ਹੋ? ਤੁਸੀਂ ਤੁਸੀਂ ਮਾਫੀ ਮੰਗਦੇ ਹੋ ਆਪਣੇ ਸਾਰੇ ਸਮਾਜ ਤੋਂ?
ਮੈਂ ਮਾਫੀ ਮੈਂ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗਦੀ ਪਈ ਹਾਂ, ਮੈਂ ਗੁਰੂ ਘਰ ਜਾ ਕੇ ਮਾਫੀ ਮੰਗ ਚੁੱਕੀ ਹਾਂ, ਮੈਂ ਨਾ ਕਿਸਾਨਾਂ ਤੋਂ ਵੀ ਮਾਫੀ ਮੰਗ ਰਹੀ ਹਾਂ।
ਤੁਸੀਂ ਫਿਰ ਫਿਰ ਮੈਡਮ ਮਾਫੀ ਤੁਸੀਂ ਤੁਸੀਂ ਉਹ ਨਾ ਹੋਵੇ ਤੁਸੀਂ ਫਿਰ ਪਲਟਾ ਮਾਰ ਕੇ ਅੱਜ ਤੁਸੀਂ ਇਸ ਪਾਰਟੀ ਨਾਲ, ਕੱਲ੍ਹ ਨੂੰ ਦੂਸਰੇ ਹੋਰ ਚੱਲ ਜਾਓ।
ਮੈਂ ਪਲਟਾ ਮੈਂ ਪਲਟਾ ਮਾਰ ਕੇ ਨਹੀਂ ਆਈ, ਕਿਉਂਕਿ ਇਹ ਪਾਰਟੀ ਮੈਂ ਅੱਜ ਅੱਜ ਮੈਨੂੰ ਮੈਂ ਛੱਡ ਕੇ ਆਈ, ਮੈਂ ਖੁਦ ਅਸਤੀਫਾ ਦੇ ਕੇ ਆਈ ਉਸ ਪਾਰਟੀ ਚੋਂ, ਮੈਂ ਠੋਕਰ ਮਾਰ ਕੇ ਆਈ ਇਸ ਪਾਰਟੀ ਨੂੰ ਜਿਹੜੀ ਪਾਰਟੀ ਸਾਡਾ ਸੰਵਿਧਾਨ ਚੇਂਜ ਕਰ ਰਹੀ ਆ।
ਤੁਸੀਂ ਬੀਜੇਪੀ ਛੱਡ ਕੇ ਆਏ ਆ, ਛੱਡ ਕੇ ਮੈਡਮ ਨਹੀਂ ਛੱਡ ਕੇ ਛੱਡ ਅਸਤੀਫਾ ਦੇ ਕੇ ਆਏ ਹੋ। ਮੇਰਾ ਮੈਂ ਇੱਕ ਮਿੰਟ ਜੀ, ਮੇਰਾ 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 ਸਵਾਲ ਸੁਣੋ, ਮੇਰਾ ਸਵਾਲ ਸੁਣੋ ਮੈਡਮ, ਮੇਰਾ ਸਵਾਲ ਮੇਰਾ ਸਵਾਲ ਸੁਣੋ। ਮੈਂ ਕਹਿ ਰਿਹਾ ਦੇਖੋ, ਅੱਜ ਤੁਸੀਂ ਕਿਸਾਨਾਂ ਦੇ ਨਾਲੋਂ, ਇਹ ਨਾ ਹੋਵੇ ਕਿ ਕੱਲ੍ਹ ਨੂੰ ਫਿਰ ਤੁਹਾਡਾ ਪਾਸੇ ਪਲਟ ਜਾਵੇ, ਤੁਸੀਂ ਹੋਰ ਪਾਰਟੀ ਜੁਆਇਨ ਕਰ ਲਓ।
ਇਹ ਜੀ ਇੱਕ ਵਾਰੀ ਗਲਤੀ ਹੁੰਦੀ ਹੁੰਦੀ, ਬਾਰ-ਬਾਰ ਗਲਤੀ ਨਹੀਂ ਹੁੰਦੀ ਹੁੰਦੀ, ਬਾਰ-ਬਾਰ ਜਾਣਬੁੱਝ ਕੇ ਹੁੰਦਾ।
ਮੈਡਮ ਦੇਖੋ, ਦੁੱਖ ਇਸ ਗੱਲ ਦਾ, ਦੁੱਖ ਸਾਨੂੰ ਵੀ ਇਸ ਗੱਲ ਦਾ ਹੈ ਕਿ ਅਸੀਂ ਦਿੱਲੀ ਦੇ ਬਾਰਡਰਾਂ ਤੇ ਲਗਾਤਾਰ ਕਵਰੇਜ ਕੀਤੀ ਹੈ, ਕਿਸਾਨਾਂ ਦੇ ਹੱਕਾਂ ਦੇ ਵਿੱਚ ਕਵਰੇਜ ਕੀਤੀ ਹੈ, ਪਰ ਤੁਸੀਂ ਉਸ ਪਾਰਟੀ ਦੇ ਹਿੱਸਾ ਦੋ ਸਾਲ ਰਹੇ ਹੋ।
ਮੈਂ ਇੱਕ ਵਾਰੀ ਗਲਤੀ ਕਰ ਚੁੱਕੀ, ਬਾਰ-ਬਾਰ ਇਹ ਕੰਮ ਨਹੀਂ ਕਰ ਸਕਦੀ।
ਇਸ ਗੱਲ ਦਾ ਮੈਨੂੰ ਦੁੱਖ ਸੀਗਾ ਜੋ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ।
ਮੈਂ ਮੈਂ ਇਸ ਚੀਜ਼ ਨੂੰ ਸਵੀਕਾਰ ਕਰ ਲਿਆ ਕਿ ਮੈਂ ਜਿਹੜਾ ਬੀਜੇਪੀ ਪਾਰਟੀ ਵਿੱਚ ਗਈ, ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਸੀ, ਔਰ ਇਹ ਗਲਤੀ ਮੈਂ ਦੁਬਾਰਾ ਦੁਹਰਾਵਾਂ ਇਸ ਇਹ ਹੋ ਨਹੀਂ ਸਕਦਾ।
ਤਾਂ ਇਹ ਮੈਡਮ ਕਹਿੰਦੇ ਕਿ ਬੀਜੇਪੀ ਸੀ, ਬੀਜੇਪੀ ਛੱਡ ਚੁੱਕਿਆ ਹੈ। ਕਹਿੰਦੇ ਇਹ ਮੇਰੀ ਗਲਤੀ ਸੀ, ਗਲਤੀ ਸਵੀਕਾਰ ਕਰਦੀ ਆ, ਜ਼ਿੰਦਗੀ ਦੇ ਵਿੱਚ ਦੁਬਾਰਾ ਮੈਂ ਭਾਰਤੀ ਜਨਤਾ ਪਾਰਟੀ ਵੱਲ ਕਹਿੰਦੇ ਮੈਂ ਮੂੰਹ ਨਹੀਂ ਕਰੂੰਗੀ, ਜਿਸ ਪਾਰਟੀ ਵੱਲ ਸਟੈਂਡ ਆ ਉੱਥੇ ਮੈਂ ਰਹੂੰਗੀ। ਹਾਂਜੀ
ਭਾਰਤੀ ਜਨਤਾ ਪਾਰਟੀ ਨਹੀਂ ਜੀ, ਜਿਹੜੀ ਵੀ ਪਾਰਟੀ ਸਿੱਖਾਂ ਦੇ ਸਿੱਖ ਚਿਹਰਿਆਂ ਦੀ ਵਿਰੋਧੀ ਹੋਊਗੀ, ਜਿਹੜੀ ਵੀ ਪਾਰਟੀ ਕਿਸਾਨਾਂ ਦੀ ਵਿਰੋਧੀ ਹੋਊਗੀ, ਸਾਡੇ ਪੰਜਾਬ ਦੀ ਵਿਰੋਧੀ ਹੋਊਗੀ, ਮੈਂ ਉਸ ਪਾਰਟੀ ਨੂੰ ਠੋਕਰ ਮਾਰੂੰਗੀ।
ਅੰਮ੍ਰਿਤਪਾਲ ਖਾਲਸਾ ਦਾ ਸਾਥ ਦਿਓਗੇ? ਲੰਮੇ ਟਾਈਮ ਤੋਂ ਨਜ਼ਰ ਬੰਦ ਹੈ ਜੀ ਉਹ ਵੀ।
ਦੇਖੋ ਜੀ, ਜਿਹੋ ਜਿਹਾ ਸਾਰਾ ਮਾਹੌਲ ਕਹੇਗਾ ਉਹੋ ਜਿਹੀ ਗੱਲ ਕਰਾਂਗੇ।
ਤਾਂ ਸਰ ਸੁਸ਼ੀਲ ਕੁਮਾਰ ਰਿੰਕੂ ਸੀਗੇ, ਕਹਿੰਦੇ ਕਿ ਇਹ ਕਿਸਾਨ ਨਹੀਂ, ਕਹਿੰਦੇ ਗੁੰਡੇ ਖੜੇ ਆ LIVE ਉਹਨਾਂ ਨੇ ਕਿਹਾ ਜੀ ਇਹ।
ਦੇਖੋ ਜੀ, ਉਹਨੂੰ ਤਾਂ ਗੁੰਡੇ ਹੀ ਦਿਸਣੇ ਆ, ਗੁੰਡੇ ਨੂੰ ਗੁੰਡੇ ਦੀ, ਜੇ ਉਹ ਇਨਸਾਨ ਹੋਵੇ ਤਾਂ ਉਹਨੂੰ ਇਨਸਾਨ ਦਿਸਣਾ ਨਾ। ਅਸੀਂ ਤੇ ਉਹਨੂੰ ਕਹਿ ਨਹੀਂ ਸਕਦੇ ਕੁਝ ਵੀ।
ਉਹ ਤਾਂ ਆਪ ਇੱਕ ਗੁੰਡਾ,
ਉਹ ਤਾਂ ਆਪ ਆਪ ਕੀ ਹੈ, ਦੇਖੋ ਜਿੱਦਾਂ ਦਾ ਇਨਸਾਨ ਉਹ ਉਦਾਂ ਦੀ ਸੋਚਣੀ ਸੋਚਣੀ ਉਹਨੇ, ਉਹਦੀ ਕੀ ਸੋਚਣੀ ਆ। ਸਾਨੂੰ ਗੁਰੂ ਸਾਹਿਬ ਸਾਨੂੰ ਸੋਚਣੀ
ਉਹ ਤਾਂ ਜਦ ਉਹ ਤਾਂ ਜੀ ਜਿਸ ਉਹ ਤਾਂ ਜਿਸ ਟਾਈਮ ਮੈਂ ਪਾਰਟੀ 'ਚ ਬੀਜੇਪੀ, ਉਹ ਤਾਂ ਜੀ ਮੈਂ ਜਿਸ ਟਾਈਮ ਬੀਜੇਪੀ ਪਾਰਟੀ 'ਚ ਸੀ ਮੈਨੂੰ ਅੱਤਵਾਦੀ ਕਹਿੰਦੇ ਸੀਗੇ। ਇਹਨਾਂ ਦਾ ਤਾਂ ਆਪਣਾ ਕੋਈ ਦੀਨ ਮਜ਼ਹਬ ਨਹੀਂ ਆ। ਜਿਹੜੇ ਮੈਨੂੰ ਅੱਤਵਾਦੀ ਕਹਿੰਦੇ ਸੀ, ਆਪਣੇ ਬਾਰੇ ਦੱਸਣ ਕਿੰਨੀਆਂ ਪਾਰਟੀਆਂ ਬਦਲ ਚੁੱਕੇ ਆ।
ਉਹ ਤੁਸੀਂ ਕਹਿੰਦੇ ਬੀਬੀ ਜੀ ਗਏ ਆ, ਬੀਬੀ ਜੀ ਗਏ ਆ, ਠੀਕ ਹੈ, ਉਹਨਾਂ ਕੋਲ ਗਲਤੀ ਹੋਈ ਆ, ਉਹਨਾਂ ਨੇ ਆਪ ਦੇਖਿਆ ਵੀ ਮੈਂ ਗਲਤ ਚੱਲ ਰਿਹਾ, ਉਹ ਮੁੜ ਕੇ ਆਏ ਆ, ਜੀ ਸਦਕੇ ਅਸੀਂ ਉਹਨਾਂ ਨੂੰ ਮੰਨਦੇ ਆ। ਜਿਹੜਾ ਬੰਦਾ ਗਲਤੀ ਕਰਦਾ ਉਹ ਮੁੜ ਕੇ ਆਪਣੇ ਘਰ ਆਵੇ, ਠੀਕ ਆ। ਅੱਛਾ ਇਹ ਆਵੇ ਤਾਂ ਗਲਤ ਆ। ਉਹਨਾਂ ਦੇ ਸਾਰੇ ਜੋ ਵੀ ਜਿੰਨੇ ਜਿੰਨੇ ਦੋ ਨੰਬਰ ਦੇ ਧੰਦੇ ਵਾਲੇ ਸਾਰੇ ਉਹਨਾਂ ਦਾਖਲ ਹੋ ਗਏ, ਉਹ ਸਾਰੇ ਪਵਿੱਤਰ ਹੋ ਗਏ।
ਤਾਂ ਨਕੋਦਰ ਦੇ ਵਿੱਚ ਅੱਜ ਜੋ ਮਾਹੌਲ ਸੀ ਤਣਾਅਪੂਰਨ ਹੋਇਆ, ਆਪਸ ਦੇ ਵਿੱਚ ਕਹਿ ਸਕਦੇ ਆ ਕਿ ਥੋੜੀ ਖਿੱਚੋਤਾਣ ਵੀ ਵਧੀ ਹੈ। ਵਧੀ ਕਿਉਂ ਹੈ? ਸੁਸ਼ੀਲ ਕੁਮਾਰ ਰਿੰਕੂ ਐਮਪੀ ਸਾਹਮਣੇ ਤਸਵੀਰ ਦਿਖਾ ਦਿੰਦੇ ਕਿ ਹੁਣ ਜਾ ਰਿਹਾ, ਉਹ ਜਾ ਰਿਹਾ। ਇੱਧਰ ਫਿਰ ਇੱਕ ਵਾਰ ਬੀਜੇਪੀ ਪਾਰਟੀ ਮੁਰਦਾਬਾਦ ਦੇ ਨਾਰੇ, ਬੀਜੇਪੀ ਮੁਰਦਾਬਾਦ ਦੇ ਨਾਰੇ ਲੱਗਣੇ ਸ਼ੁਰੂ ਹੋ ਚੁੱਕੇ ਆ। ਵੱਡੀ ਤਸਵੀਰ ਨਕੋਦਰ ਦੀ, ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ, ਵੱਡੀ ਅਪਡੇਟ ਸਾਹਮਣੇ ਹੈ। ਥੋੜਾ ਧੱਕਾ ਮੁੱਕੀ ਵੀ ਚੱਲ ਰਿਹਾ ਤਾਂ ਪੈਰ ਦੇ ਉੱਪਰ ਮੈਡਮ ਦੇ ਪੈਰ ਆ ਗਿਆ। ਤਾਂ ਇਹ ਤਸਵੀਰਾਂ ਬੀਜੇਪੀ ਮੁਰਦਾਬਾਦ ਦੇ ਨਾਰੇ ਲੱਗਣੇ ਸ਼ੁਰੂ ਹੋ ਚੁੱਕੇ ਆ। ਵੱਡੀ ਤਸਵੀਰ ਤੁਹਾਡੇ ਸਾਹਮਣੇ ਹੈ, LIVE ਸਿੱਧੀਆਂ ਤਸਵੀਰਾਂ, LIVE ਤਸਵੀਰਾਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, LIVE ਸਿੱਧੀਆਂ ਤਸਵੀਰਾਂ, LIVE ਤਸਵੀਰਾਂ ਤੁਹਾਡੇ ਸਾਹਮਣੇ ਨੇ। ਹਾਂਜੀ ਸਰ, ਰਿੰਕੂ ਐਮਪੀ ਸੁਸ਼ੀਲ ਕੁਮਾਰ ਰਿੰਕੂ ਨੇ ਗੱਲਬਾਤ ਹੋਈ, ਕਹਿੰਦੇ ਕਿਸਾਨ ਨੇ ਗੁੰਡੇ ਆ।
ਰਿੰਕੂ ਦੱਲਾ। ਇਹ ਐਕਚੁਅਲੀ ਬੜੀ ਹੈਰਾਨੀ ਵਾਲੀ ਗੱਲ ਹੁੰਦੀ ਜਦੋਂ ਕੋਈ ਗੁੰਡਿਆਂ ਨੂੰ, ਇਹ ਗੁੰਡਾ ਆਪ ਖੁਦ ਹੋ ਕੇ ਤੇ ਗੁੰਡੇ ਕਵੇ, ਦੂਜਿਆਂ ਨੂੰ ਭਲੇ ਮਾਨਸਾਂ ਨੂੰ ਗੁੰਡੇ ਕਵੇ। ਤੁਸੀਂ ਇਸ ਇਸ ਇਹ ਤੋਂ ਅੰਦਾਜ਼ਾ ਲਾ ਲਓ ਵੀ ਇਹ ਕਿੰਨਾ ਕੁ ਵਧੀਆ ਰਾਜ ਚਲਾਉਣਗੇ।
ਤਾਂ ਤਸਵੀਰਾਂ ਥੋੜੀ ਧੱਕੇ ਮੁੱਕੀ ਵਾਲੇ ਜ਼ਰੂਰ ਨੇ। ਉਧਰ ਸਾਹਮਣੇ ਤਸਵੀਰ ਦੇਖ ਲਓ, ਉਧਰ ਸਾਹਮਣੇ ਤਸਵੀਰ ਇਹ ਦੇਖ ਲਓ, ਮਾਹੌਲ ਇੱਕ ਵਾਰ ਫਿਰ ਤਣਾਅਪੂਰਨ ਹੋ ਚੁੱਕਿਆ। ਸਿੱਧੀਆਂ LIVE ਤਸਵੀਰਾਂ, LIVE ਤਸਵੀਰਾਂ ਕਹਿ ਸਕਦੇ ਹੋ, LIVE ਸਿੱਧੀਆਂ ਤਸਵੀਰਾਂ, ਤਾਂ ਸਿੱਧੀਆਂ ਇਹ ਸਿੱਧੀਆਂ ਤਸਵੀਰਾਂ, ਸਿੱਧੀਆਂ LIVE ਤਸਵੀਰਾਂ, ਵੱਡੀ ਤਸਵੀਰ, ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ ਕਿ ਸਾਹਮਣੇ ਗੱਡੀ। ਇੱਧਰ ਤਣਾਅਪੂਰਨ ਹੋ ਗਿਆ ਮਾਹੌਲ, ਇੱਧਰ ਤਣਾਅਪੂਰਨ ਹੋ ਗਿਆ, ਪ੍ਰਸ਼ਾਸਨ ਸਰਮੋਨ ਨੂੰ ਲੱਗਿਆ ਹੋਇਆ। LIVE ਸਿੱਧੀਆਂ ਤਸਵੀਰਾਂ, ਇੱਧਰ ਮਾਹੌਲ ਥੋੜਾ ਗਰਮ ਜ਼ਰੂਰ ਹੋਇਆ, ਸਿੱਧੀਆਂ ਦੇਖ ਸਕਦੇ ਹੋ ਜੋ ਮਾਹੌਲ ਹੈ ਥੋੜਾ ਗਰਮ ਜ਼ਰੂਰ ਹੋਇਆ। ਤਾਂ ਕਿਸਾਨੀ ਜਥੇਬੰਦੀ ਉਸ ਅੱਗੇ ਵਧਣਾ ਸ਼ੁਰੂ ਹੋ ਚੁੱਕੀਆਂ ਨੇ, ਕਿਉਂਕਿ ਅੱਗੇ ਭਾਰਤੀ ਜਨਤਾ ਪਾਰਟੀ ਦੇ ਜੋ ਕਾਰਜਕਰਤਾ ਨੇ ਅੱਗੇ ਖੜੇ ਨੇ। ਤਾਂ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਧੱਕਾ ਮੁੱਕੀ ਕਿਸ ਤਰ੍ਹਾਂ ਹੋ ਰਹੀ ਹੈ, ਧੱਕਾ ਮੁੱਕੀ ਕਿਸ ਤਰ੍ਹਾਂ ਹੋ ਗਿਆ, ਸਿੱਧੀਆਂ LIVE ਤਸਵੀਰਾਂ।
ਸਿੱਧੀਆਂ LIVE ਤਸਵੀਰਾਂ, ਧੱਕਾ ਮੁੱਕੀ ਸ਼ੁਰੂ ਹੋ ਚੁੱਕੀ ਹੈ। ਵੱਡੀਆਂ LIVE ਤਸਵੀਰਾਂ NNR ਨਿਊਜ਼ ਤੇ, ਖਬਰ ਨੂੰ ਸ਼ੇਅਰ ਜਲਦ ਜਲਦ ਜ਼ਰੂਰ ਕਰ ਦਿਓ। ਵੱਡੀਆਂ ਤਸਵੀਰਾਂ ਸਿੱਧੀਆਂ ਤੁਹਾਡੇ ਤੱਕ ਸਾਹਮਣੇ ਨੇ। ਤਾਂ ਧੱਕਾ ਮੁੱਕੀ ਸ਼ੁਰੂ ਹੋ ਚੁੱਕੀ ਹੈ। ਤਾਂ ਸਾਹਮਣੇ ਦੇਖ ਸਕਦੇ ਹੋ, ਇਹ ਦੂਜੀ ਤਸਵੀਰ ਹੈ। ਇਹ ਦੂਜੀ ਤਸਵੀਰ ਜੋ ਸਾਹਮਣੇ ਦਿਖਾ ਰਿਹਾ, ਸ਼ਫੀ ਚਾਵਲਾ ਨਾਰੇ ਲਾ ਰਿਹਾ। ਤਾਂ ਅੱਗੇ ਅੱਗੇ ਤੁਸੀਂ ਕਹਿ ਰਹੇ ਹੋ, ਇਹ ਸਾਹਮਣੇ ਸਰ, ਤੁਹਾਡਾ ਆਪਸੀ ਟਕਰਾਅ ਕਿਉਂ ਹੋ ਰਿਹਾ ਹੈ?
ਜਿੰਦਾਬਾਦ, ਜਿੰਦਾਬਾਦ।
ਆਪਸੀ ਟਕਰਾਅ ਕਿਉਂ ਹੋ ਰਿਹਾ ਹੈ?
ਕਿਸਾਨਾਂ ਦੀ ਆੜ ਦੇ ਵਿੱਚ ਗੁੰਡਾਗਰਦੀ ਕਰਨ ਆ ਗਏ। ਅਸੀਂ ਬਾਬਾ ਰਾਓ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਸਨਮਾਨ ਕਰਨ ਆਏ ਸੀ। ਇਹਨਾਂ ਨੇ ਦਲਿਤ ਸਮਾਜ ਨੂੰ ਥੱਲੇ ਦਿਖਾਇਆ। ਇਹ ਦਲਿਤਾਂ ਨਾਲ ਇਹ ਦਲਿਤ ਨਾਲ ਨਫ਼ਰਤ ਕਰਦੇ ਆ, ਇਹ ਨਫ਼ਰਤ ਕਰਦੇ ਲੋਕ।
ਕਿ ਦਲਿਤ ਸਮਾਜ ਨੂੰ ਕਹਿੰਦੇ ਅਸੀਂ ਤਾਂ ਨਮਸਤਕ ਹੋਣ ਕਹਿ ਸਕਦੇ ਹਾਂ ਕਿ ਅਸੀਂ ਬਾਬਾ ਸਾਹਿਬ ਦੇ ਫੁੱਲ ਅਰਪਣ ਕਰਨ ਆਏ ਸੀ, ਪਰ ਇੱਥੇ ਮਾਹੌਲ ਤਣਾਅਪੂਰਨ ਹੋ ਗਿਆ। ਤਾਂ ਸਿੱਧੇ ਸ਼ਬਦਾਂ ਦੇ ਵਿੱਚ ਗੁੰਡੇ ਕਹਿ ਦਿੱਤਾ ਗਿਆ ਕਿ ਜੋ ਕਿਸਾਨ ਇੱਥੇ ਖੜੇ ਸੀ, ਜਥੇਬੰਦੀਆਂ ਦੇ ਆਗੂ ਖੜੇ ਸੀ, ਤਾਂ ਸਿੱਧੇ ਸ਼ਬਦਾਂ ਵਿੱਚ ਸਿੱਧਾ ਸਪਸ਼ਟ ਰੂਪ ਉਹਨਾਂ ਨੇ ਗੁੰਡੇ ਕਹਿ ਦਿੱਤਾ ਕਹਿ ਦਿੱਤਾ ਗਿਆ। ਔਰ ਦੂਜੇ ਪਾਸੇ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ, ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਹੈ। ਚਾਰੇ ਪਾਸੇ ਤੁਹਾਨੂੰ ਪੰਜਾਬ ਪੁਲਿਸ ਔਰ ਆਰਮੀ ਦਿਖਾਈ ਦੇਗੀ ਔਰ ਪੂਰਾ ਜ਼ੋਰ ਲਗਾ ਕੇ ਉਹਨਾਂ ਨੇ ਇਸ ਸਥਿਤੀ ਨੂੰ ਕੰਟਰੋਲ ਦੇ ਵਿੱਚ ਕਰ ਲਿਆ। ਪਰ ਉਸ ਟਾਈਮ ਮਾਹੌਲ ਬਹੁਤ ਜ਼ਿਆਦਾ ਗਰਮ ਸੀ, ਮਾਹੌਲ ਨੂੰ ਸ਼ਾਂਤ ਕੀਤਾ ਗਿਆ, ਪਰ ਨਾਅਰੇਬਾਜ਼ੀ ਅਜੇ ਵੀ ਲਗਾਤਾਰ ਲਗਾਤਾਰ ਜਾਰੀ ਹੈ, ਲਗਾਤਾਰ ਜਾਰੀ ਹੈ। ਸਿੱਧੀਆਂ ਤਸਵੀਰਾਂ, ਸਿੱਧੀਆਂ LIVE ਤਸਵੀਰਾਂ ਤੁਸੀਂ ਦੇਖ ਸਕਦੇ ਹੋ NNR ਨਿਊਜ਼ ਤੋਂ, ਸਿੱਧੀਆਂ LIVE ਤਸਵੀਰਾਂ, ਜਿੱਥੇ ਕਿ ਵਿਰੋਧ ਵੀ ਹੋਇਆ ਔਰ ਵਿਰੋਧ ਤੋਂ ਬਾਅਦ ਵਿਰੋਧ ਤੋਂ ਬਾਅਦ ਤਸਵੀਰ ਤੁਸੀਂ ਦੇਖ ਸਕਦੇ ਹੋ। ਤਾਂ ਕਿਸਾਨ ਇੱਥੇ ਫਿਰ ਬੈਠ ਗਏ, ਬੈਠ ਚੁੱਕੇ ਨੇ। ਕਿਸਾਨ ਫਿਰ ਬੈਠ ਗਏ ਨੇ ਇੱਥੇ, ਕਿਸਾਨ ਇੱਥੇ ਫਿਰ ਬੈਠ ਗਏ ਨੇ। ਤਾਂ ਗੱਲਬਾਤ ਉਹਨਾਂ ਨਾਲ ਆਪਾਂ ਕਰ ਲੈਂਦੇ ਹਾਂ, ਉਹਨਾਂ ਨੂੰ ਪੁੱਛ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਰਿੰਕੂ ਚੱਲ ਗਿਆ ਜੀ ਆਮ ਆਦਮੀ ਪਾਰਟੀ ਹੁਣ ਕਹੀਏ ਜਾਂ ਫਿਰ ਜੋ ਛੱਡ ਕੇ ਭਾਜਪਾ ਚ ਆ ਗਿਆ ਹੈ ਨਾ, ਹੁਣ ਇੱਧਰ ਆ ਗਿਆ।
ਦੇਖੋ,
ਤਾਂ ਤੁਸੀਂ ਇੱਥੇ ਬੈਠ ਗਏ, ਹੁਣ ਕੀ ਪ੍ਰੋਗਰਾਮ ਕੀ ਹੈ ਜੀ?
ਅਸੀਂ ਆਪਣਾ ਸਾਰਾ ਪ੍ਰੋਗਰਾਮ ਬਣਾਉਣ ਲੱਗੇ ਆ। ਇਹਨਾਂ ਨੇ ਪਿੱਛੇ ਪੰਜ ਚਾਰ ਮਹੀਨੇ ਪਹਿਲਾਂ ਤਾਂ ਭਾਜਪਾ ਦੇ ਖਿਲਾਫ ਬੋਲਦਾ ਸੀਗਾ ਤੇ ਭਾਜਪਾ ਜਿਹੜੀ ਸਰਕਾਰ ਜਿਹੜਾ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਵਿਰੋਧ ਕਰ ਰਹੀਆਂ, ਇਸ ਕਰਕੇ ਸਾਡੇ ਪੂਰੇ ਭਾਰਤ ਦੇਸ਼ ਵਿੱਚ ਕਿਸਾਨ ਜਥੇਬੰਦੀਆਂ ਭਾਜਪਾ ਦੇ ਜਿਹੜੇ ਲੀਡਰ ਨੇ ਉਹਨਾਂ ਦਾ ਕੈਂਡੀਡੇਟਾਂ ਦਾ ਵਿਰੋਧ ਕਰਨਾ ਆ। ਉਹਦੇ ਵਿਰੋਧ ਕਰਨ ਵਿੱਚ ਅਸੀਂ ਇੱਥੇ ਪਹੁੰਚੇ ਹੋਏ ਆ। ਉਹ ਵਿਰੋਧ ਸਾਡਾ ਜਾਰੀ ਰਹਿਣਾ ਜਿੰਨਾ ਚਿਰ ਇੱਕ ਜੂਨ ਤੱਕ ਇਹ ਜਾਰੀ ਇੱਦਾਂ ਰਹੂਗਾ, ਚਾਹੇ ਰਿੰਕੂ ਆ।
ਤਾਂ ਜਾਰੀ ਰਹੂਗਾ ਜੀ। ਤੁਸੀਂ ਅੱਜ ਇੱਥੇ ਬੈਠ ਗਏ ਹੋ, ਇਹ ਕਿੰਨਾ ਕੁ ਟਾਈਮ ਬੈਠਣਾ, ਕੀ ਪ੍ਰੋਗਰਾਮ ਹੈ ਜੀ?
ਉਹ ਉਹ ਦੇਖਦੇ ਆ, ਬੰਦਿਆਂ ਨਾਲ ਸਲਾਹ ਕਰਕੇ ਹੁਣ ਸਾਰਾ ਪਲਾਨ ਤਿਆਰ ਕਰਨ ਲੱਗੇ ਆ।
ਦੂਜੇ ਪਾਸੇ ਸੁਸ਼ੀਲ ਕੁਮਾਰ ਰਿੰਕੂ ਨਾਲ ਗੱਲ ਹੋਈ, ਕਹਿੰਦਾ ਕਿਸਾਨ ਨਹੀਂ ਹੈ, ਕਹਿੰਦਾ ਇਹ ਤਾਂ ਗੁੰਡੇ ਬੈਠੇ ਆ।
ਜਦੋਂ ਇਸ ਦੇਸ਼ ਦਾ ਢਿੱਡ ਭਰਦੇ ਸੀਗੇ ਉਦੋਂ ਅਸੀਂ ਕਿਸਾਨ ਸੀ, ਅਸੀਂ ਆਪਣੀਆਂ ਜ਼ਮੀਨਾਂ ਬਰਬਾਦ ਕਰ ਲਈਆਂ, ਬੰਜਰ ਕਰ ਲਈਆਂ, ਉਦੋਂ ਅਸੀਂ ਚੰਗੇ ਸੀਗੇ। ਅੱਜ ਜਦੋਂ ਦੇਸ਼ ਭੁੱਖਮਰੀ ਚੋਂ ਕੱਢ ਦਿੱਤਾ ਆ, ਅੱਜ ਅਸੀਂ ਇਹਨਾਂ ਨੂੰ ਗੁੰਡੇ ਲੱਗਦੇ ਆ। ਇਹਨਾਂ ਨੇ ਪੰਦਰਾਂ ਪੰਦਰਾਂ ਲੱਖ ਕਿਹਾ ਮੋਦੀ ਨੇ ਖਾਤਿਆਂ 'ਚ ਪਾਵਾਂਗੇ, ਕਿਹਾ ਅਸੀਂ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਮਾਫ ਕਰਾਂਗੇ, ਉਦੋਂ ਅਸੀਂ ਚੰਗੇ, ਉਦੋਂ ਇਹਨਾਂ ਨੂੰ ਚੰਗੇ ਲੱਗਦੇ ਵੋਟਾਂ ਲੈਣ ਨੂੰ। ਇਹਨਾਂ ਨੇ ਕਿਹਾ ਸੀਗਾ ਵੀਹ ਸੌ ਵੀਹ ਬਿਜਲੀ ਦਾ ਬਿੱਲ ਨਹੀਂ ਦੇਵਾਂਗੇ, ਉਦੋਂ ਇਹ ਵਾਅਦਾ ਮਾਫੀ ਤੋਂ ਮੁੱਕਰੇ ਨੇ। ਇਹਨਾਂ ਨੇ ਕਿਹਾ ਕਾਲੇ ਕਾਨੂੰਨ ਮੁੜ ਕੇ ਨਹੀਂ ਲਿਆਵਾਂਗੇ। ਅੱਜ ਅੱਜ ਕਾਲੇ ਕਾਨੂੰਨ ਜਿਹੜੇ ਮੁੜ ਕੇ ਦੁਬਾਰਾ ਲਾਗੂ ਕਰਨ ਦੇ ਲਈ ਇਸ ਕਰਕੇ।
ਇੱਕ ਜੀ ਹੋਰ ਗੱਲ ਹੈ ਜੀ, ਸੁਸ਼ੀਲ ਕੁਮਾਰ ਸੁਸ਼ੀਲ ਸੁਸ਼ੀਲ ਕੁਮਾਰ ਸੁਸ਼ੀਲ ਕੁਮਾਰ ਰਿੰਕੂ ਜਦੋਂ ਆਮ ਆਮ ਆਦਮੀ ਪਾਰਟੀ ਸੀ ਤਾਂ ਦਿੱਲੀ ਸਿੰਘ ਮੋਰਚਾ ਲੱਗਿਆ ਸੀ ਵੱਡਾ, ਉੱਥੇ ਕਿਸਾਨਾਂ ਦੇ ਹੱਕ ਦੇ ਵਿੱਚ ਸੀ। ਅੱਜ ਉਹ ਪਾਰਟੀ ਬਦਲੀ ਆ ਤੇ ਨਾਲ ਦਾ ਬਦਲੇਗਾ।
ਉਹ ਗੱਲ
ਅੱਜ ਅੱਜ ਉਹ ਕਹਿ ਰਿਹਾ ਕਿ ਇਹ ਗੁੰਡੇ ਆ, ਉਹ ਤੋਂ ਕਹਿੰਦਾ ਸੀ ਮੇਰਾ ਭਾਈਚਾਰਾ ਮੇਰੇ ਆਪਣੇ।
ਕਿਸਾਨ ਮੋਹਰੇ ਛਾਤੀਆਂ ਤਾਣ ਕੇ ਇਹਨਾਂ ਦਾ ਵਿਰੋਧ ਕਰਨਗੇ ਔਰ ਕਰਦੇ ਰਹਿਣਗੇ।
ਤਾਂ ਕਿਸਾਨ ਇੱਥੇ ਬੈਠ ਚੁੱਕੇ ਆ, ਸਿੱਧੀਆਂ ਤਸਵੀਰਾਂ LIVE ਨੇ ਜੋ ਤੁਸੀਂ ਵਿਰੋਧ ਕੀਤਾ, ਵਿਰੋਧ ਉਹਨਾਂ ਨੇ ਵੀ ਲਗਾਤਾਰ ਤੁਹਾਡਾ ਕੀਤਾ ਜੀ।
ਬੱਲੇ ਭਰਾ, ਕੀ ਹਾਲ ਦੱਸੇ ਤਾਂ? ਹਾਂਜੀ ਹਾਂਜੀ, ਉਹ ਮੈਂ ਗੱਲ ਕਰਦਾ ਮਾੜੀ।
ਆਜੋ ਆਜੋ, ਗੱਲ ਕਰ ਲਓ। ਮੈਂ ਕਿਹਾ ਤੁਹਾਡਾ ਤੁਸੀਂ ਵਿਰੋਧ ਕੀਤਾ, ਉਹ ਜੋ ਅਗਲੇ ਸੀ ਪਾਰਟੀ ਉਹਨਾਂ ਵੀ ਤੁਹਾਡਾ ਅੱਜ ਵਿਰੋਧ ਕੀਤਾ।
ਹਾਂਜੀ ਹਾਂਜੀ, ਅੱਜ ਦੱਸੀ।
ਇੱਧਰ ਹੋ ਜਾਓ ਮਾੜਾ ਜੀ, ਇੱਧਰ ਸਾਈਡ ਤੇ, ਇੱਧਰ ਕੈਮਰਾ ਇੱਧਰ ਆਈ ਸਾਹਮਣੇ।
ਉਹ ਪਤਾ ਕਿ ਸਮਝਦਾਰੀ ਆ, ਇਹ ਹੈਗੀ ਸਮਝਦਾਰੀ ਉਹਨਾਂ ਦੀ। ਸਾਡੀ ਸਮਝਦਾਰੀ ਬਹੁਤ ਸੋਚ ਵਾਲੀ ਆ। ਇਹ ਲੋਕ ਦਲ ਬਦਲੂ ਆ। ਪਹਿਲੋਂ ਰੰਗ ਸੀ ਕਾਂਗਰਸ ਵਿੱਚ, ਫਿਰ ਆਇਆ ਝਾੜੂ ਵਿੱਚ। ਲੋਕਾਂ ਨੇ ਸਾਢੇ ਚਾਰ ਸੌ ਵੋਟ ਪਾਈ ਇਹਨੂੰ, ਇਹਨੇ ਵੋਟ ਲੈ ਕੇ ਤੇ ਛਾਲ ਮਾਰ ਕੇ ਜਾ ਵੜਿਆ ਬੀਜੇਪੀ 'ਚ। ਦੱਲਾ ਨਹੀਂ ਇਹ। ਮੋਦੀ ਦਾ ਜਿਹੜਾ ਏਜੰਡਾ ਆ ਬਹੁਤ ਮਾੜਾ ਏਜੰਡਾ। ਕੀ ਆ? ਪਹਿਲਾਂ ਸਾਨੂੰ ਨਿਆਂ ਦੇਵੇ। ਦਿੱਲੀ ਵਿੱਚ ਤੇਰਾਂ ਮਹੀਨੇ ਰਹੇ ਸੀ, ਤੇਰਾਂ ਮਹੀਨੇ ਖਪੇ ਉੱਥੇ। ਜਿਹੜੇ ਕਾਲੇ ਕਾਨੂੰਨ ਦਿੱਲੀ 'ਚ ਬਣਾਏ ਮੋਦੀ ਨੇ, ਉਹਨਾਂ ਨੂੰ ਕੈਂਸਲ ਕਰਾਉਣ ਵਾਸਤੇ ਤੇਰਾਂ ਮਹੀਨੇ ਖਪੇ, ਉਹਦਾ ਨਿਆਂ ਦੇਵੇ। ਸੱਤ ਸੌ ਪੰਜਾਹ ਕਿਸਾਨ ਸ਼ਹੀਦ ਉੱਥੇ ਹੋਇਆ ਦਿੱਲੀ ਵਿੱਚ, ਉਹਦਾ ਸਾਨੂੰ ਨਿਆਂ ਦੇਵੇ। ਕੋਈ ਮੁਆਵਜ਼ਾ ਨਹੀਂ ਮਿਲਿਆ। ਲਖੀਮਪੁਰ ਖੀਰੀ ਵਿੱਚ ਜਿਹੜੇ ਧਰਨਾ ਲਾ ਰਹੇ ਕਿਸਾਨ ਮੋਦੀ ਦੇ ਖਿਲਾਫ, ਉਹਨਾਂ ਦੇ ਗੱਡੀ ਚਾੜ੍ਹੀ ਇਹਨਾਂ ਨੇ, ਚਾਰ ਕਿਸਾਨ ਸ਼ਹੀਦ ਕੀਤੇ, ਇੱਕ ਤਾਂ ਪੱਤਰਕਾਰ ਸ਼ਹੀਦ ਕੀਤਾ, ਉਹਦਾ ਨਿਆਂ ਮਿਲਿਆ? ਕੋਈ ਨਿਆਂ ਨਹੀਂ ਮਿਲਿਆ, ਕੋਈ ਨਿਆਂ ਨਹੀਂ ਮਿਲਿਆ। ਘੱਟ ਗਿਣਤੀਆਂ, ਸਿੱਖ ਕਮਿਊਨਿਟੀ, ਕਾਮਰੇਡ, ਮੁਸਲਮਾਨ, ਸਾਰਿਆਂ ਨੂੰ ਇਹ ਕਹਿੰਦਾ ਮਾਰ ਦੇਣਾ ਬਸ ਮੈਂ।
ਹੁਣ ਤੁਸੀਂ ਇੱਥੇ ਬੈਠ ਗਏ ਹੋ ਜੀ, ਕੀ ਪ੍ਰੋਗਰਾਮ ਕੀ ਹੈ ਕਿ ਇੱਥੋਂ ਹੁਣ ਚਲੇ ਜਾਓਗੇ?
ਹਾਂਜੀ ਹਾਂਜੀ,
ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਉਹ ਵੀ ਇੱਥੋਂ ਚਲਾ ਗਿਆ, ਜੋ ਉਹਨਾਂ ਦਾ ਸਮਰਥਕ ਸੀ ਉਹ ਵੀ ਚਲਾ ਗਿਆ, ਤਾਂ ਰਹਿ ਗਿਆ ਇਕੱਲੇ ਕਿਸਾਨ ਜਥੇਬੰਦੀਆਂ। ਤੁਸੀਂ ਹੁਣ ਇੱਥੇ ਬੈਠੇ ਹੋ, ਤੁਹਾਡਾ ਪ੍ਰੋਗਰਾਮ ਕੀ ਹੈ?
ਸਾਡਾ ਵਿਰੋਧ, ਅਸੀਂ ਕੰਮ ਕਰਨਾ ਵਿਰੋਧ, ਸਾਡਾ ਨਿਸ਼ਾਨਾ ਵਿਰੋਧ ਕਰਨਾ, ਲੋਕਾਂ ਨੂੰ ਦੱਸਣਾ।
ਵਿਰੋਧ ਹੋ ਚੁੱਕਿਆ ਜੀ, ਕਰ ਲਿਆ ਹੁਣ ਅਗਲਾ।
ਉਹ ਕਰ ਲਿਆ ਅਸੀਂ, ਹੁਣ ਦੀ ਮੀਟਿੰਗ ਕਰਨੀ ਆ, ਉਹਦੇ ਬਾਅਦ ਸਮਾਪਤ ਕਰ ਲੈਣਾ ਅਸੀਂ, ਚੱਲ ਜਾਣਾ।
ਤਾਂ ਮੇਜਰ ਸਿੰਘ ਕਹਿੰਦੇ ਮੀਟਿੰਗ ਅਸੀਂ ਕਰਨੀ ਆ, ਉਸ ਤੋਂ ਬਾਅਦ ਕਹਿੰਦੇ ਅਸੀਂ ਚੱਲ ਜਾਣਾ। ਐਮਪੀ ਸੁਸ਼ੀਲ ਕੁਮਾਰ ਰਿੰਕੂ ਰਿੰਕੂ ਵੀ ਕਹਿੰਦੇ ਚੱਲ ਗਏ, ਤੇ ਜਿਨ੍ਹਾਂ ਨੇ ਉਹ ਵੀ ਦੂਜੀ ਭਾਜਪਾ ਨੇ ਜੋ ਵਿਰੋਧ ਕੀਤਾ ਸੀ ਉਹ ਵੀ ਚੱਲ ਗਏ, ਤੇ ਹੁਣ ਕਹਿੰਦੇ ਅਸੀਂ ਵੀ ਚੱਲ ਜਾਣਾ। ਅਗਲਾ ਪ੍ਰੋਗਰਾਮ ਅਸੀਂ ਜੋ ਹੋਵੇਗਾ ਉਹ ਵੀ ਦੱਸਾਂਗੇ। ਤਾਂ ਹੁਣ ਚਲੇ ਜਾਣਾ ਵਾ, ਪਰ ਅਗਲੀ ਅਪਡੇਟ ਕੀ ਹੋਵੇਗੀ ਮੈਂ ਉਹ ਵੀ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news.